ਸਤਿ ਸ਼੍ਰੀ ਅਕਾਲ ਟਿੱਲੂ ਬਦਮਾਸ਼ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ।
ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡਾ ਸਾਰੀ ਆਡੀਅੰਸ ਦਾ ਜੋ ਮੈਨੂੰ ਤੱਕ ਰਹੇ ਤੁਹਾਡੇ ਟੀਵੀ ਰਾਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਾਸਤੇ ਟਾਈਮ ਕੱਢਿਆ।
ਟਿੱਲੂ ਬਦਮਾਸ਼ ਜੀ, ਮੇਰਾ ਪਹਿਲਾ ਸਵਾਲ ਇਹ ਆ ਵੀ ਜਿਹੜੇ ਤੁਹਾਡੇ ਲੜਾਈ ਦੇ ਕਿੱਸੇ ਆ ਉਹ ਦੱਸੋ।
ਹੂੰ ਕਾਂਡ ਕਹੋ, ਕਾਂਡ।
ਕਾਂਡ?
ਹਾਂ, ਪਹਿਲਾ ਕਾਂਡ ਕਦੋਂ ਕੀਤਾ ਇਹ ਪੁੱਛੋ।
ਟਿੱਲੂ ਬਦਮਾਸ਼ ਜੀ, ਤੁਸੀਂ ਆਪਦੀ ਜ਼ਿੰਦਗੀ ਦਾ ਪਹਿਲਾ ਕਾਂਡ ਕਦੋਂ ਕੀਤਾ ਤੇ ਕੀ ਉਹਦਾ ਸਬੱਬ ਬਣਿਆ ਕਰਨ ਦਾ?
ਸਬੱਬ ਤਾਂ ਐਂ ਜੀ, ਸੀ ਪਿੰਡ ਕ੍ਰਿਕਟ ਖੇਡਦੇ ਹੁੰਦੇ ਸੀਗੇ, ਸਾਡੇ ਇੱਕ ਦੋ ਬੰਦੇ ਰੌਲੀ ਸੀ ਬਾਹਲੇ ਤੇ ਵਾਈਟ ਬਾਲ ਪਿੱਛੇ ਰੌਲਾ ਪੈ ਗਿਆ। ਮੈਂ ਬੈਟਿੰਗ ਤੇ ਖੜਾ ਸੀ, ਜਿਹੜਾ ਅੰਪਾਇਰ ਸੀਗਾ ਉਹ ਦੂਜੀ ਧਿਰ ਨਾਲ ਸੌਦੇਬਾਜ਼ੀ ਕਰ ਚੁੱਕਿਆ ਸੀ, ਵਿਕ ਚੁੱਕਿਆ ਸੀਗਾ, ਇੱਕ ਵੀਹ ਰੁਪਿਆਂ ਪਿੱਛੇ ਤੇ ਇੱਕ ਕੁਲਚੇ ਪਿੱਛੇ। ਉਹ ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ, ਨਾਲੇ ਤਾਂ ਮੈਂ ਅੰਪਾਇਰ ਕੁੱਟਿਆ, ਨਾਲੇ ਸਾਡੇ ਪਿੰਡ ਦੇ ਰੌਲੀ ਬੰਦੇ ਕੁੱਟੇ।
ਅੱਛਾ ਜੀ।
ਬਸ ਉੱਥੋਂ ਹੀ ਇਹ ਕਾਂਡ ਕਰਨੇ ਸਟਾਰਟ ਕਰਤੇ ਮੈਂ। ਅਗਲਾ ਸਵਾਲ ਕਾਂਡ ਪੁੱਛੋ।
ਬਦਮਾਸ਼ ਜੀ, ਤੁਹਾਡਾ ਹੁਣ ਤੱਕ ਦਾ ਸਭ ਤੋਂ ਵੱਡਾ ਕਾਂਡ ਦੱਸੋ ਜੀ।
ਹੁਣ ਤੱਕ ਦਾ ਵੱਡਾ, ਸਾਰੇ ਕਾਂਡ ਵੱਡੇ ਅਕਸਰ ਮੇਰੇ ਤੁਸੀਂ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ ਦੇਖਦੇ ਹੋਵੋਗੇ, ਸੁਣਦੇ ਹੋਵੋਗੇ, ਹਨਾ। ਤੀਜੇ ਦਿਨ ਆਪਣੀ ਫੋਟੋ ਆਈ ਰਹਿੰਦੀ ਆ। ਤੇ ਵੱਡੇ ਕਾਂਡ ਦੀ ਮੈਂ ਗੱਲ ਕਰਾਂ, ਸਾਡੇ ਇੱਥੇ ਇੱਕ ਕੁਲਚਿਆਂ ਵਾਲਾ, ਮੈਂ ਸੌਸ ਪਾਉਣ ਨੂੰ ਕਿਹਾ ਕੁਲਚੇ ਤੇ, ਉਹਨੇ ਸੌਸ ਨਹੀਂ ਪਾਈ। ਦੇਖਦੇ ਦੇਖਦੇ ਉਹਨੇ ਮੇਰੇ ਬੰਨੀ ਦੇਖਿਆ, ਮੈਂ ਉਹਦੇ ਵੱਲੀ ਦੇਖਿਆ, ਜਦੋਂ ਅੱਖਾਂ 'ਚ ਅੱਖਾਂ ਪਈਆਂ ਤੇ ਕੰਮ ਵੱਧ ਗਿਆ। ਫਿਰ ਮੈਂ ਉੱਥੋਂ ਸੌਸ ਚੱਕ ਕੇ ਆਪ ਕੁਲਚੇ ਤੇ ਪਾ ਲਈ।
ਜੀ ਤੁਹਾਡਾ ਅਸਲੀ ਨਾਮ ਕੀ ਆ ਤੇ ਤੁਹਾਡਾ ਟਿੱਲੂ ਬਦਮਾਸ਼ ਨਾਂ ਕਿਵੇਂ ਪਿਆ?
ਅਸਲੀ ਨਾਮ ਜੀ ਆਪਣਾ kinder ਆ ਤੇ ਪਿੰਡ ਆਪਣਾ rampura. ਤੁਸੀਂ ਸਾਡੇ ਪਿੰਡ ਦੇ ਵਿੱਚ ਆਏ ਹੋ, ਸੜਕਾਂ ਤੋਂ ਦੇਖ ਹੀ ਲਿਆ ਹੋਣਾ ਵੀ kinder ਦਾ ਪਿੰਡ ਆ। ਗੋਡੇ ਗੋਡੇ ਪਾਣੀ ਆ, ਦੇਖੋ ਤੁਹਾਡੇ ਵੀ ਉਰੋਂ ਤੱਕ ਪਾਣੀ ਆਇਆ ਪਿਆ ਹੈਗਾ।
ਨਹੀਂ, ਇਹ ਤਾਂ ਮੇਰਾ ਪਿੰਡ ਮਹਾਰਾਜ ਆ ਜੀ, ਸਾਡੇ ਵੀ ਉੱਥੇ ਆਹੀ ਕੁਛ ਰਹਿੰਦਾ ਗਾ।
ਅੱਛਾ ਅੱਛਾ ਅੱਛਾ, ਵਿਕਾਸ ਹੋ ਰਿਹਾ ਉਹ, ਠੀਕ ਹੈ ਠੀਕ ਹੈ।
ਵਿਕਾਸ ਪੂਰਾ ਹੋਇਆ ਪਿਆ ਮੈਂ ਕਿਹਾ। ਅੱਛਾ, ਹੁਣ ਤੁਹਾਡਾ ਨਾਮ ਦੱਸੋ ਕਿਵੇਂ ਪਿਆ ਫਿਰ?
ਨਾਮ ਬਸ ਇਹ ਘਰਦਿਆਂ ਨੇ ਰੱਖਿਆ ਸੀਗਾ ਜੀ।
ਜਿਹੜੇ ਤੁਹਾਡੇ ਮੁੰਡੇ ਨਾਲ ਖੜੇ ਆ, ਇਹ ਇੱਕ ਹੀ ਰਹਿ ਗਿਆ, ਬਾਕੀ ਕਿੱਧਰ ਜਾ ਰਹੇ ਸੀ ਪੰਜ ਛੇ ਮੁੰਡੇ?
ਉਹ ਗੱਲ ਇਦਾਂ ਜੀ, ਸਾਡਾ ਗਰੁੱਪ ਥੋੜਾ ਜਿਹਾ ਘਾਟੇ ਚੱਲ ਰਿਹਾ ਹੈਗਾ ਤੇ ਕੁਲਫੀਆਂ ਵਾਲਾ ਆਇਆ ਸੀ, ਉਹਨੇ ਬੈਲ ਮਾਰਤੀ ਆ ਕਿ ਤੇ ਉਹ ਘਰੋਂ ਪੰਜ ਕਿਲੋ ਕਣਕ ਲੈ ਕੇ ਗਿਆ, ਤੁਹਾਡੇ ਵਾਸਤੇ ਵੀ ਕੁਲਫੀ ਮੰਗਾਈ ਆ, ਨਾਲੇ ਮੈਨੂੰ ਲੈ ਕੇ ਦੇਣਗੇ।
ਅੱਛਾ ਜੀ।
ਉਹ ਕੁਲਫੀਆਂ ਖਾਣ ਗਏ ਆ।
ਅੱਛਾ, ਤੁਹਾਡੇ ਕੋਲੇ ਪੈਸੇ ਹੈ ਨਹੀਂਗੇ?
ਮੈਂ ਪੈਸਿਆਂ ਦੀ ਆਪਾਂ ਇਹ ਗੱਲ ਕੈਮਰੇ ਤੇ ਨਹੀਂ ਕਰ ਸਕਦੇ ਕਈ ਵਾਰ, ਤੁਹਾਨੂੰ ਪਤਾ।
ਤੇ ਟਿੱਲੂ ਬਦਮਾਸ਼ ਜੀ, ਤੁਸੀਂ ਅੱਜ ਕੱਲ੍ਹ ਦੇ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਂ ਇਹੀ ਕਹਿਣਾ ਚਾਹਣਾਗਾ, ਦੇਖੋ ਜੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਠੀਕ ਹੈ, ਹਰ ਇੱਕ ਜਵਾਕ ਨੂੰ ਵੀ ਪਤਾ, ਜਵਾਕ ਹੀ ਕਹਾਂਗੇ, ਬੱਚੇ ਆਪਣੇ ਤਾਂ ਜਿਹੜੇ ਇਹ ਕੰਮਾਂ 'ਚ ਆ ਰਹੇ ਆ, ਵੀ ਕੋਈ ਫਾਇਦਾ ਨਹੀਂਗਾ।
ਬਿਲਕੁਲ ਜੀ।
ਸਟੇਟਸ ਪਾ ਕੇ, ਸਟੋਰੀਆਂ ਪਾ ਕੇ ਲੜਾਈ ਕਦੇ ਵੀ ਨਾ ਕਰੋ। ਜੇ ਤੁਸੀਂ ਨਹੀਂ ਟਿਕਦੇ ਨਹੀਂ ਟਿਕਦੇ ਤਾਂ ਸਾਹਮੋ ਸਾਹਮਣੇ ਹੋ ਕੇ ਆਪਦੀ ਗੱਲ ਕਲੀਅਰ ਕਰ ਲਓ। ਗੱਲ ਕਲੀਅਰ ਕਰਨ ਤੋਂ ਬਾਅਦ ਹੀ ਤੁਹਾਡਾ ਨਹੀਂ ਮਸਲਾ ਹੱਲ ਹੁੰਦਾ ਹਨਾ, ਤਾਂ ਵੱਡਿਆਂ ਨੂੰ ਦੱਸੋ, ਪਰ ਲੜਾਈ ਨਾ ਕਰੋ, ਕਿਉਂਕਿ ਤੁਹਾਡੇ ਮਗਰ ਤੁਹਾਡੇ ਮਾਂ ਪਿਓ ਤੇ ਤੁਹਾਡੇ ਭੈਣ ਭਰਾ ਹੀ ਆਉਣਗੇ। ਇਸ ਕੰਮਾਂ ਦੇ ਵਿੱਚੋਂ ਕਿਸੇ ਨੇ ਕੁਝ ਨਹੀਂ ਖੱਟਿਆ ਜੀ।
ਠੀਕ ਜੀ। ਇੱਕ ਤੁਹਾਡਾ ਅਜਿਹਾ ਕਾਂਡ ਦੱਸੋ ਜਿਹੜਾ ਅਖਬਾਰਾਂ ਦੀਆਂ ਸੁਰਖੀਆਂ ਬਣਿਆ ਹੋਵੇ, ਸਭ ਤੋਂ ਵੱਡਾ ਕਾਂਡ।
ਤੁਸੀਂ ਮੇਰੇ ਮੂੰਹੋਂ ਗੱਲ ਕਹਾ ਕੇ ਹਟੋਗੇ ਹਨਾ ਇਹ ਕਾਂਡ ਵਾਲੀ, ਮੈਂ ਟਾਲਦਾ ਸੀ, ਚਲੋ ਮੈਂ ਦੱਸ ਦਿੰਦਾ। ਸਾਡੀ ਲੜਾਈ ਹੋ ਗਈ ਇੱਥੇ, ਰੌਲਾ ਸੀਗਾ ਕੁਰਕਰਿਆਂ ਦੇ ਪੈਕਟ ਨੂੰ ਲੈ ਕੇ, ਐਂ ਬੰਨ ਲਈ।
ਅੱਛਾ।
ਫਿਰ ਜਦੋਂ ਸਾਡੀ ਲੜਾਈ ਹੋਈ ਤੇ ਉਹ ਬੰਦੇ ਜ਼ਿਆਦੇ ਸੀਗੇ, ਉਹਨਾਂ ਕੋਲੇ ਆਪਦੇ ਹਥਿਆਰ ਵਗੈਰਾ ਵੀ ਸੀਗੇ, ਅਸੀਂ ਬੰਦੇ ਥੋੜ੍ਹੇ ਰਹਿ ਗਏ, ਪਰ ਆਪਾਂ ਹਿੰਮਤ ਨਹੀਂ ਹਾਰੀ।
ਤੇ ਫੇਰ ਤਾਂ ਤੁਸੀਂ ਪੁੱਛੋ ਨਾ ਜੀ, ਜਦੋਂ ਕੰਮ ਚੱਲ ਪਿਆ ਉੱਥੇ ਐਂ ਕਰਕੇ ਮੁੱਕੀ ਮਾਰੀ ਮੈਂ ਐਂ ਕਰਕੇ, ਤੇ ਬਾਜ ਆਈ ਉਹਦੀਆਂ ਅੰਤੜੀਆਂ ਦੀਆਂ ਅੰਦਰੋਂ ਉਹ ਟੁੱਟੀਆਂ ਤੜਾ ਕਰਕੇ ਇੱਥੋਂ ਨੂੰ ਜਿਉਂਦਾਂ ਵਾਲੇ ਦੇ ਗਈ ਤਪੇ, ਤੇ ਉਹਨੇ ਤਾਂ ਹੱਥ ਨਾ ਪਾਇਆ ਜੀ।
ਅੱਛਾ ਜੀ।
ਉਹ ਤਾਂ ਐਂ ਪੁੱਛ ਗਿਆ ਵੀ ਇਹ ਤੇ ਵੱਜਿਆ ਕੀ ਹੈਗਾ ਦੱਸ। ਉਦੋਂ ਬਾਅਦ ਜਿਹਨੂੰ ਇੱਥੇ ਬਠਿੰਡੇ ਲਿਆਂਦਾ, ਬਠਿੰਡੇ ਵੀ ਜਵਾਬ ਦਿੱਤਾ ਭਾਈ।
ਅੱਛਾ ਜੀ।
ਫਿਰ ਉਹਦਾ ਡੀਐਮਸੀ ਗਿਆ ਜੀ ਸਿੱਧਾ, ਉਹ ਡਾਕਟਰਾਂ ਨੇ ਉੱਥੇ ਦੇਖਿਆ, ਐਕਸਰੇ ਕਰੇ, ਉਵੇਂ ਹੀ ਮੇਰਾ ਮੁੱਕਾ ਵੱਜਿਆ ਪਿਆ, ਐਕਸਰੇ ਵਿੱਚ ਆ ਗਿਆ।
ਠੀਕ ਆ, ਛਪ ਗਿਆ।
ਹਾਂ, ਫਿਰ ਉਦੋਂ ਬਾਅਦ ਮੈਂ ਤਰਸ ਆਉਣ ਲੱਗ ਗਿਆ ਮੈਨੂੰ ਵੀ ਯਾਰ ਇਦੋਂ ਬਾਅਦ ਕਿਸੇ ਨੂੰ ਕੁੱਟਣਾ ਨਹੀਂ। ਉਹ ਬੰਦਾ ਛੇ ਮਹੀਨਿਆਂ 'ਚ ਠੀਕ ਹੋਇਆ ਤੇ ਆਪਾਂ ਛੱਡਤੀਆਂ ਲੜਾਈਆਂ ਜੀ ਸਾਰੀਆਂ ਉਦੋਂ ਬਾਅਦ।
ਠੀਕ ਹੈ। ਤੇ ਇੱਕ ਆ ਬੰਦਾ ਕਿਵੇਂ ਬਦਲ ਗਿਆ ਤੁਹਾਡਾ?
ਉਹ ਬੰਦਾ ਤੁਹਾਨੂੰ ਦੱਸਿਆ ਸੀ ਨਾ ਕੁਲਫੀਆਂ ਲੈਣ ਗਏ ਵੇ ਮੁੰਡੇ, ਉਹ ਕੁਲਫੀ ਖਾਣ ਗਏ ਵੇ, ਜਦੋਂ ਇਹਦੀ ਵਾਰੀ ਇਹਨੂੰ ਭੇਜ ਦਿਆਂਗੇ।
ਹੂੰ ਹੂੰ। ਅੱਛਾ, ਉਹ ਮਗਰਲੇ ਗੇਟ ਵਿੱਚ ਦੀ ਆ ਗਏ।
ਉਧਰ ਦੀ ਗਏ ਗੇਟ ਹੈਗਾ ਸਾਡੇ, ਕਈ ਗੇਟ ਨੇ, ਤੁਹਾਨੂੰ ਕੀ ਦੱਸ ਗਈ।
ਤੇ ਆਹ ਮੁੰਡੇ ਦੇ ਹਾਲਾਤ ਤਾਂ ਦੇਖੋ ਤੁਹਾਡੇ ਦੇ।
ਇਹ ਗਰੁੱਪ ਸਾਡਾ ਘਾਟੇ ਚੱਲ ਰਿਹਾ ਜੀ।
ਅੱਛਾ, ਤਾਂ ਕਰਕੇ ਆ।
ਹਾਂ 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 ਜੀ, ਹਾਂ ਜੀ, ਹਾਸੀ ਦਾ ਨਹੀਂ ਹੁੰਦਾ ਜੀ ਬੰਦੇ ਆਰਟਸ ਨੇ।
ਠੀਕ ਹੈ।
ਹਾਂ,
ਹਾਂ। ਟਿੱਲੂ ਬਦਮਾਸ਼ ਜੀ, ਜਿਹੜੇ ਅੱਜ ਕੱਲ੍ਹ ਨੌਜਵਾਨ ਨਸ਼ੇ ਕਰਦੇ ਆ, ਨਸ਼ੇ ਕਰਕੇ ਬਦਮਾਸ਼ੀਆਂ ਕਰਦੇ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹਣਾ ਜੀ, ਇੱਕ ਤਾਂ ਜਿਵੇਂ ਪ੍ਰੈਗਾ ਪ੍ਰੂਗਾ ਜੇ ਖਾਂਦੇ ਹੈਗੇ ਹਨਾ, ਜਾਂ ਕੋਈ ਹੋਰ ਨਸ਼ਾ ਕਰਦੇ ਆ, ਚਿੱਟਾ ਜਾਂ ਕੋਈ ਹੋਰ ਕੋਈ ਵੀ ਨਸ਼ਾ ਕਰਦੇ ਆ, ਵੀ ਤੁਹਾਨੂੰ ਇਹ ਮਨੁੱਖਾ ਜੀਵਨ ਬਹੁਤ ਤਪ ਕਰਕੇ ਮਿਲਦਾ, ਆਪਾਂ ਕਹਿ ਸਕਦੇ ਹਾਂ ਆਪਾਂ ਜਨਮ ਲੈਂਦੇ ਨਾ, ਇਹ ਬਹੁਤ ਕਠਿਨ ਤੌਰ ਤੇ ਆਪਾਂ ਨੂੰ ਮਿਲਦਾ, ਤੇ ਆਪਾਂ ਇਹਨੂੰ ਐਂ ਕਮਾਉਣਾ। ਤੂੰ ਐਂ ਕੀ ਝਾਕਦਾ ਓਏ, ਨਿਗਾਹ ਰੱਖ ਉਧਰ ਓਏ, ਹੱਸ ਹੋ ਜਾਨਾ ਯਾਰ।
ਇਹ ਗੱਲਾਂ ਹੀ ਇਹੋ ਜਿਹੀਆਂ ਬਾਈ।
ਚਲਾ ਕੋਈ ਨਾ। ਪੱਤਰਕਾਰ ਸਾਹਿਬ ਤੁਸੀਂ ਮਾੜਾ ਕੰਟਰੋਲ, ਤੁਹਾਨੂੰ ਪੱਤਰਕਾਰ ਕਿਹਨੇ ਬਣਾਤਾ? ਤੁਸੀਂ ਇੰਟਰਵਿਊ ਕਰਨ ਆਏ ਹੋ ਮੇਰੀ।
ਉਹ ਟਿੱਲੂ ਬਦਮਾਸ਼ ਜੀ, ਤੁਸੀਂ ਮੈਨੂੰ
ਆਪਾਂ ਗੱਲ ਕਰਦੇ ਸੀ ਨਸ਼ੇ ਪੱਤੇ ਦੀ, ਵੀ ਅੱਜ ਕੱਲ੍ਹ ਦੇ ਯੂਥ ਨੂੰ ਮੇਰਾ ਇਹੀ ਸੁਨੇਹਾ, ਹੱਥ ਬੰਨ੍ਹ ਕੇ ਬੇਨਤੀ ਹੈ ਬਈ ਸਾਡੀ ਸਾਰੀ ਟੀਮ ਵੱਲੋਂ, ਹਾਸੇ ਖੇਡੇ ਬਹੁਤ ਹੋ ਗਏ, ਵੀ ਨਸ਼ਾ ਪਤਾ ਨਾ ਕਰੋ, ਆਪਦੇ ਮਾਂ ਪਿਓ ਦੀ ਸੇਵਾ ਕਰੋ, ਲੜਾਈਆਂ ਲੜੂਈਆਂ ਦੇ ਵਿੱਚ ਕੁਛ ਨਹੀਂ ਪਿਆ, ਇਹ ਜ਼ਿੰਦਗੀ ਮਸਾਂ ਮਿਲਦੀ ਆ, ਜਿੰਨਾ ਹੁੰਦਾ ਰੱਬ ਦਾ ਨਾਂ ਲਓ, ਤੇ ਜੋ ਆਪਣੇ ਰਿਸ਼ਤੇ ਜੁੜੇ ਹੋਏ ਪਰਿਵਾਰ ਨਾਲ, ਉਹ ਰਿਸ਼ਤੇ ਨੂੰ ਆਪਾਂ ਇਮਾਨਦਾਰੀ ਦੇ ਨਾਲ ਨਿਭਾਈਏ।
ਠੀਕ ਹੈ ਜੀ। ਟਿੱਲੂ ਬਦਮਾਸ਼ ਜੀ, ਤੁਸੀਂ ਮੈਨੂੰ ਬਦਮਾਸ਼ ਘੱਟ ਤੇ ਕਮੇਡੀਅਨ ਜ਼ਿਆਦਾ ਲੱਗ ਰਹੇ ਹੋ।
ਇਹ ਐਂ ਆ ਜੀ, ਜਦੋਂ ਆਪਾਂ ਬਦਮਾਸ਼ੀ ਛੱਡਤੀ ਸੀਗੀ, ਉਦੋਂ ਆਪਾਂ ਮੁੜ ਕੇ ਇੱਧਰਲੇ ਪਾਸੇ ਹੋ ਗਏ ਸੀਗੇ।
ਅੱਛਾ, ਫਿਰ ਤੁਸੀਂ ਪੇਜ ਬਣਾ ਲਿਆ?
ਪੇਜ ਆਪਣਾ ਬਹੁਤ ਟਾਈਮ ਦਾ ਬਣਿਆ ਹੋਇਆ ਜੀ।
ਅੱਛਾ, ਉਹ ਤੇ ਫਿਰ ਕਮੇਡੀਅਨ ਚੱਲ ਪਏ ਹੁਣ ਤੁਸੀਂ।
ਹਾਂਜੀ, ਪਹਿਲਾਂ ਅਸੀਂ ਕ੍ਰਿਕਟ ਦੀਆਂ ਵੀਡੀਓ ਅਪਲੋਡ ਕਰਦੇ ਹੁੰਦੇ ਸੀ, ਤੇ ਜਿਹੜੀਆਂ ਆਪਣੀਆਂ ਹੋਰ ਸੀਗੀਆਂ, ਮੰਨ ਕੇ ਚਲੋ ਇਹ ਤਾਂ ਹੁਣ ਤੁਹਾਨੂੰ ਮੈਂ ਕਿੱਸੇ ਦੱਸੀ ਆ ਕਾਂਡ ਆਪਣੇ ਹਨਾ।
ਪੇਜ ਫੋਲੋ ਕਰਾ ਦਿਓ ਪੱਤਰਕਾਰ ਨੂੰ ਜੀ।
ਹਾਂਜੀ ਹਾਂਜੀ, ਸਾਡਾ ਪੇਜ ਫੋਲੋ ਕਰ ਲਿਓ ਜੀ।
ਜ਼ਰੂਰ ਕਰਾਂਗੇ ਜੀ, ਤੁਸੀਂ ਵੀ ਸਾਡਾ ਕਰ ਲਓ।
ਅਸੀਂ ਨਹੀਂ ਕਰਦੇ ਜੀ।
ਫਿਰ ਅਸੀਂ ਕਿਉਂ ਕਰੀਏ ਜੀ?
ਚਲੋ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲ ਇੱਥੇ ਆਏ। ਤੇ ਗੁਰਵਿੰਦਰ ਐਂ ਕਰੋ, ਇਹਨਾਂ ਨੂੰ ਉੱਥੋਂ ਕੁਛ ਨਾ ਖਵਾਏ ਪਿਓ ਤੇ ਆ ਪਹੀ ਜਾਂਦੀ ਹੈ, ਤੁਸੀਂ ਜਾ ਸਕਦੇ ਹੋ ਜੀ।
ਹਾਂਜੀ, ਤੋਰ ਦਈਏ। ਆਜੋ ਜੀ।
ਤੇ ਲਓ ਵੀ ਦੋਸਤੋ, ਅੱਜ ਦੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਟਿੱਲੂ ਬਦਮਾਸ਼ ਨਾਲ ਆਪਣੀ ਮੁਲਾਕਾਤ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੁਸੀਂ ਇੱਧਰ ਆਓ ਬੇਟੇ। ਮੈਂ ਕਹਿੰਦਾ।